ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਸਲੂਟ ਆ ਜੀ ਤੁਹਾਨੂੰ ਦਿਲੋਂ। ਸਭ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ ਪ੍ਰਮਾਤਮਾ। ਉਮੀਦ ਆ ਕਿ ਸਾਰੇ ਠੀਕ ਠਾਕ ਹੀ ਹੋਵੋਗੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ। ਗੱਲ ਬਾਈ ਜੀ ਇਉਂ ਕਰਦੇ ਆਪਾਂ ਆ, ਕਈਆਂ ਦਿਨਾਂ ਤੋਂ ਵੀਡੀਓ ਤੇ ਵੀਡੀਓ ਆਈ ਜਾਂਦੀਆਂ ਮੋਗੇ ਵਾਲਾ ਮਹੰਤ ਆ ਜਿਹੜਾ ਸ਼ਹਿਬਨਾਥ, ਉਹਦੇ ਬਾਰੇ। ਮੇਰੀ ਬਾਈ ਜੀ 43 ਸਾਲ ਦੀ ਉਮਰ ਆ। ਉਦੋਂ ਪਹਿਲਾਂ ਦੇ ਲੋਕ ਚੌਂਕੀਆਂ ਲਾਈ ਜਾਂਦੇ ਆ, ਸਿਰ ਘੁਮਾਈ ਜਾਂਦੇ ਆ। ਕੋਈ ਕਹਿੰਦਾ ਸਾਡੇ 'ਚ ਮਾਤਾ ਆਉਂਦੀ ਆ, ਕੋਈ ਕਹਿੰਦਾ ਸਾਡੇ 'ਚ ਕੋਟਲੇ ਵਾਲਾ, ਮਲੇਰਕੋਟਲੇ ਵਾਲਾ ਪੀਰ ਆਉਂਦਾ, ਕੋਈ ਕਹਿੰਦਾ ਸਾਡੇ 'ਚ ਬਾਬਾ ਬੁੱਢਾ ਆਉਂਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਮੇਰੇ ਕਹਿਣ ਦਾ ਇਹ ਮਤਲਬ ਆ ਵੀ ਇਹ ਚੀਜ਼ ਤਾਂ ਬਹੁਤ ਟਾਈਮ ਪਹਿਲਾਂ ਤੋਂ ਚੱਲੀ ਆਉਂਦੀ ਆ। ਆਪਣੀ ਜਨਤਾ ਲਾਈ ਲੱਗ ਆ, ਉਹਨੂੰ ਜਿਵੇਂ ਮਰਜ਼ੀ ਜਿੱਧਰ ਨੂੰ ਮਰਜ਼ੀ ਮਗਰ ਲਾ ਲਓ, ਜਿੱਧਰ ਨੂੰ ਮਰਜ਼ੀ ਮਗਰ ਲਾ ਲਓ, ਉਧਰ ਨੂੰ ਹੀ ਲੱਗ ਜਾਂਦੇ ਆ। ਉਹ ਮਹਾਰਾਜ ਦੇ ਪਰਮਾਤਮਾ ਦੇ ਬੋਲ ਆ ਨਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਸੱਚੇ ਪਾਤਸ਼ਾਹ ਦੇ, ਉਹ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ। ਤੇ ਦੁਖੀ ਬਾਈ ਜੀ ਹਰੇਕ ਹੀ ਆ। ਜਿਵੇਂ ਅਗਲਾ ਕਹਿ ਦਿੰਦਾ ਚੱਲ ਯਾਰ ਫਲਾਨੇ ਸਿਆਣੇ ਕੋਲੇ ਚੱਲਦੇ ਆ, ਅਗਲਾ ਆਂਹਦਾ ਚੱਲ ਯਾਰ ਵੇਖ ਆਉਣੇ ਆ ਜਾ ਕੇ, ਕੀ ਆ ਕੋਈ ਫਾਇਦਾ ਹੀ ਹੋ ਜੇ। ਤੇ ਦੁਖੀ ਤੁਹਾਨੂੰ ਦੱਸਿਆ ਵੀ ਪ੍ਰਮਾਤਮਾ ਨੇ ਵਾਕ ਕਰਿਆ ਵੀ ਸਭ ਦੁਖੀ ਆ, ਸੁਖੀ ਕੋਈ ਨਹੀਂਗਾ, ਦੁਖੀ ਸਭ ਆ। ਤੇ ਇਸ ਕਰਕੇ ਮਹਾਰਾਜ ਦੇ ਵਾਕ ਆ ਵੀ ਨਾਨਕ ਦੁਖੀਆ ਸਭ ਸੰਸਾਰ। ਉਹ ਅਗਲਾ ਆਂਹਦਾ ਚੱਲ ਇੱਥੋਂ ਨਾ ਇੱਥੋਂ ਸੁੱਖ ਮਿਲ ਜੂਗਾ, ਤੇ ਭੱਜਦਾ ਅਗਲਾ। ਜਦੋਂ ਅਗਲਾ ਡੁੱਬਦਾ ਉਦੋਂ ਉਹਨੂੰ ਕੁਛ ਨਹੀਂ ਦਿਖਦਾ, ਉਦੋਂ ਘਾਹ ਦੀ ਤਿੜ ਨੂੰ ਹੱਥ ਪਾਉਂਦਾ ਅਗਲਾ ਵੀ ਬਚ ਜਾਂ ਮੈਂ। ਦੁਨੀਆ ਕਿੱਥੇ ਆ? ਅੱਧੀ ਦੁਨੀਆ ਸਿਆਣਿਆਂ ਕੋਲੇ ਆ, ਅੱਧੀ ਦੁਨੀਆ ਹਸਪਤਾਲਾਂ 'ਚ ਪਈ ਆ, ਅੱਧੀ ਦੁਨੀਆ ਜੇਲ੍ਹਾਂ 'ਚ ਪਈ ਆ, ਤੇ ਅੱਧੀ ਦੁਨੀਆ ਬਾਬਿਆਂ ਮਗਰ ਤੁਰੀ ਫਿਰਦੀ ਆ। ਮੇਰੇ ਕਹਿਣ ਦਾ ਇਹ ਮਤਲਬ ਆ, ਇਹ ਨਾ ਗਲਤ ਮਤਲਬ ਕੱਢ ਲਿਓ ਵੀ ਖਣੀ ਮੈਂ ਸਾਹਿਬਨਾਥ ਤੋਂ ਪੈਸੇ ਲੈ ਕੇ ਵੀਡੀਓ ਪਾਤੀ। ਮੈਂ ਕੋਈ ਇਹੋ ਜਿਹਾ ਬੰਦਾ ਨਹੀਂਗਾ ਸਾਹਿਬਨਾਥ ਤੋਂ ਪੈਸੇ ਲੈ ਕੇ ਵੀਡੀਓ ਪਾਤੀ। ਮੇਰੇ ਕਹਿਣ ਦਾ ਇਹ ਮਤਲਬ ਆ ਵੀ ਅੱਜ ਤੋਂ ਮੇਰੀ ਤਾਂ 43 ਸਾਲ ਉਮਰ ਆ, ਜਦੋਂ ਤੋਂ ਮੈਂ ਸੁਰਤ ਸੰਭਾਲੀ ਆ ਮੈਂ ਤਾਂ ਉਦੋਂ ਤੋਂ ਸੁਣਦਾ ਆਉਣਾ ਵੀ ਸਿਆਣੇ ਆ, ਸਿਆਣੇ ਆ, ਸਿਆਣੇ ਆ।
ਮੇਰੇ ਕਹਿਣ ਦਾ ਇਹ ਮਤਲਬ ਆ, ਆਪਾਂ ਗੁਰੂ ਘਰਾਂ ਦੇ ਵਿੱਚ ਚੰਗੇ ਵਧੀਆ ਰਾਗੀ ਰੱਖੋ, ਕੀਰਤਨੀਏ ਰੱਖੋ, ਉਹਨਾਂ ਨੂੰ ਕੋਈ 20-30 ਹਜ਼ਾਰ ਰੁਪਈਆ ਮਹੀਨੇ ਦੀ ਸੈਲਰੀ ਦਿਓ, ਤਾਂ ਕਿ ਉਹ ਲੋਕਾਂ ਨੂੰ ਸਮਝਾਉਣ ਵੀ ਭਾਈ ਕਿਤੇ ਕੁਛ ਨਹੀਂ ਗਾ, ਸਭ ਸੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ, ਵੀ ਇਦੋਂ ਉੱਤੇ ਕੁਛ ਨਹੀਂ ਗਾ। ਠੀਕ ਹੈ ਨਾ? ਗੁਰੂ ਘਰਾਂ 'ਚ ਗ੍ਰੰਥੀ ਰੱਖੇ ਹੋਣ ਵਧੀਆ, ਉੱਥੇ ਉਹ ਨਹਾਉਣ ਧੋਣ ਪੈਣ, ਚਾਹੇ ਆਪਦੇ ਘਰੇ ਆਉਣ, ਕੁਛ ਕਰਨ, ਟਾਈਮ ਸਿਰ ਡਿਊਟੀ ਕਰਨ, ਕੀਰਤਨ ਕਰਨ, ਲੋਕਾਂ ਨੂੰ ਦੱਸਣ ਵੀ ਇਸ ਕੰਮ 'ਚ ਕੁਛ ਨਹੀਂ ਗਾ, ਜਿਹੜੇ ਸਿਰ ਕਮਾਉਂਦੇ ਉਹਨਾਂ ਕੋਲੇ ਨਾ ਜਾਓ। ਉਹ ਤਾਂ ਆਪੇ ਸਿਆਣੇ ਆ, ਉਹ 5000 ਰੁਪਈਆ ਮੰਗਦੇ ਆ ਤੇ ਆਪਾਂ ਚਾਹੇ ਬੁੜੀਆਂ ਕਿਸੇ ਤੋਂ ਭੈਣਾਂ ਮੇਰੀਆਂ ਫੜ ਕੇ ਦੇ ਕੇ ਆਉਣ ਤੇ 5000 ਰੁਪਈਆ ਦੇ ਕੇ ਆਉਂਦੇ ਅਗਲਾ, ਨਾਲੇ ਦੁਖੀ ਹੁੰਦਾ, ਨਾਲੇ ਵਿਆਜ ਤੇ ਫੜ ਕੇ ਫੇਰ ਦੇ ਆਉਂਦਾ। ਇਹਨੂੰ ਜੇ ਰੋਕਣਾ ਨਾ ਇਹ ਚੀਜ਼ ਨੂੰ, ਤੇ ਗੁਰੂ ਘਰਾਂ 'ਚ ਗ੍ਰੰਥੀ ਰੱਖੋ ਵਧੀਆ, ਉਹਨਾਂ ਨੂੰ ਤਨਖਾਹ ਵਧੀਆ ਦਿਓ। ਵੇਖੋ ਵੀ ਉਹਨਾਂ ਦੇ ਬੱਚੇ ਪੜ੍ਹਦੇ ਆ, ਇੰਨੇ ਪੈਸਿਆਂ ਦੀ ਉਹਨੂੰ 25, 30, 40 ਹਜ਼ਾਰ ਦੀ ਜ਼ਰੂਰਤ ਆ, ਇੰਨੀ ਸੈਲਰੀ ਦਿਓ ਫਿਰ ਤਾਂ ਕਿ ਉਹ। ਸਾਡੇ ਪਿੰਡ ਬਹੁਤ ਗੁਰੂ ਗਿਆਨੀ ਸੀਗੇ, ਬਾਬਾ ਗਿਆਨੀ ਜੀ, ਤੇ ਬਹੁਤ ਸੋਹਣੀ ਕਥਾ ਕਰਦੇ ਹੁੰਦੇ ਸੀ ਉਹ। ਉਹ ਹੁਣ ਚੋਲਾ ਸਾਹਿਬ ਛੱਡ ਗਏ ਆ ਤੇ ਉਸ ਤੋਂ ਬਾਅਦ ਉਹ ਗੱਲ ਹੀ ਨਹੀਂ ਬਣੀ ਸਾਡੇ ਗੁਰਦੁਆਰਾ ਸਾਹਿਬ 'ਚ। ਐਡਾ ਵਧੀਆ ਗੁਰਦੁਆਰਾ ਸਾਹਿਬ ਪਾ ਕੇ ਗਏ ਆ ਸਾਡੇ ਪਿੰਡ ਰਣੀਏ 'ਚ, ਉਹ ਦੇਖਣ ਯੋਗ ਆ। ਇਸ ਕਰਕੇ ਬਾਈ ਜੀ ਖਾਲਸਾ ਜੀ, ਨਿਹੰਗੋ ਸਿੰਘੋ, ਤੁਹਾਡੇ ਵੀ ਚਰਨਾਂ 'ਚ ਬੇਨਤੀ ਆ, ਜਿਹੜੇ ਬੰਦੇ ਗੁਰੂ ਮਹਾਰਾਜ ਦੇ ਕਮੇਟੀਆਂ ਦੇ ਮੈਂਬਰ ਪ੍ਰਧਾਨ ਆ, ਤੁਹਾਡੇ ਵੀ ਚਰਨਾਂ 'ਚ ਬੇਨਤੀ ਆ ਹੱਥ ਬੰਨ੍ਹ ਕੇ ਵੀ ਤੁਸੀਂ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ 'ਚ ਆਪਣੇ ਰਾਗੀ ਸਾਹਿਬ ਰੱਖੋ, ਉਹਨਾਂ ਨੂੰ ਕਹੋ ਵੀ ਘੰਟਾ ਕੀਰਤਨ ਕਰੋ, ਦੁਪਹਿਰੇ ਕਥਾ ਕਰੋ ਘੰਟਾ, ਤੇ ਲੋਕਾਂ ਨੂੰ ਮੱਤ ਦਿਓ ਵੀ ਭਾਈ ਕਿਤੇ ਕੁਛ ਨਹੀਂ ਇਸ ਕੰਮਾਂ ਦੇ ਵਿੱਚ, ਨਾ ਭੱਜੋ ਇੱਧਰ ਉੱਧਰ, ਏਦੂੰ ਵੱਡਾ ਕੁਛ ਨਹੀਂ ਮਹਾਰਾਜ ਤੋਂ ਵੱਡਾ। ਜਦੋਂ ਬਾਈ ਆਪਾਂ ਦੱਸਣਾ ਹੀ ਕੁਛ ਨਹੀਂ ਤੇ ਫਿਰ ਲੋਕਾਂ ਦੀ ਤਾਂ ਯਾਰ ਮਰਜ਼ੀ ਆ, ਜਿੱਧਰ ਨੂੰ ਦੁਖੀ ਹੋਇਆ ਬੰਦਾ ਭੱਜਦਾ। ਇਸ ਗੱਲ ਨਾਲ ਤਾਂ ਤੁਸੀਂ ਸਹਿਮਤ ਆ ਨਾ ਵੀ ਦੁਖੀ ਹੋਇਆ ਬੰਦਾ ਉਹਨੂੰ ਜਿੱਥੇ ਵੀ ਕੋਈ ਕਹਿ ਦੇ ਨਹਿਰ 'ਚ ਛਾਲ ਮਾਰ ਦੇ, ਉੱਥੇ ਵੀ ਮਾਰ ਦੂ। ਜੇ ਉਹਨੂੰ ਗਿਆਨ ਮਿਲੇ, ਆਪਣੇ ਲੋਕ ਪਾਠੀ ਸਿੰਘ ਹੋਣ ਚੰਗੇ ਗੁਰਦੁਆਰੇ ਸਾਹਿਬ 'ਚ ਰੱਖੇ ਵੇ ਹੋਣ ਤੇ ਉਹ ਗਿਆਨ ਵੰਡਣ ਤੇ ਗਿਆਨ ਆਵੇ। ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਸੀ ਇੱਕ ਵੀਡੀਓ 'ਚ ਵੀ ਪਾਸਟਰ ਧੱਕੇ ਨਾਲ ਲੋਕਾਂ ਨੂੰ ਲੈ ਲੈ ਜਾਂਦੇ ਸੀ, ਉਹ ਹੱਥ ਲਾ ਲਾ ਸਿੱਟੀ ਜਾਂਦੇ ਆ, ਤੇ ਉਹਨਾਂ ਨੂੰ ਵੀ ਕਰੋ ਤੁਸੀਂ। ਦੁਨੀਆ ਤਾਂ ਉੱਧਰ ਵੀ ਤੁਰੀ ਫਿਰਦੀ ਆ। ਕੀ ਹੱਲ ਕੱਢਾਂਗੇ ਬਈ ਆਪਾਂ? ਐਂ ਨਾ ਕਰੋ, ਸਭ ਨੂੰ ਸਮਝਾ ਦਿਓ। ਮੈਂ ਇਹ ਨਹੀਂ ਗੱਲ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਵੀਡੀਓ ਪਾ ਕੇ ਸਮਝਾਓ ਸਭ ਨੂੰ ਵੀ ਭਾਈ ਲੋਕਾਂ ਤੋਂ ਪੈਸੇ ਠੱਗਣੇ ਛੱਡੋ।
ਤੇ ਲੋਕਾਂ ਨੂੰ ਵੀ ਦੱਸੋ ਵੀ ਭਾਈ ਤੁਸੀਂ ਗੁਰੂ ਘਰਾਂ 'ਚ ਜਾਓ। ਮੈਂ ਤੁਹਾਨੂੰ ਕਹਿਣਾ, ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਸਭ ਮੂਹਰੇ ਕਹਿਣਾ, ਜੋ ਜੋ ਮੇਰੀ ਵੀਡੀਓ ਦੇਖੂਗਾ, ਵੀ ਤੁਸੀਂ ਭਾਈ ਕਿਸੇ ਸਿਆਣੇ ਕੋਲੇ, ਕਿਸੇ ਕੋਲੇ ਨਾ ਜਾਓ। ਅਗਲਾ ਤਾਂ ਆਪੇ ਸਿਆਣਾ, ਥੋਥੋਂ 5-10 ਹਜ਼ਾਰ ਲੈ ਗਿਆ, ਤੁਸੀਂ ਕਮਲੇ ਆ। ਕਿਤੇ ਨਾ ਜਾਓ, ਗੁਰਦੁਆਰਾ ਸਾਹਿਬ ਆਪਦਾ ਨਹਾ ਧੋ ਕੇ ਜਾਓ, ਮੱਥਾ ਟੇਕੋ, ਘਰੇ ਵਾਪਸ ਆ ਜਾਓ। ਕੁਛ ਨਾ ਮੰਗੋ ਮਹਾਰਾਜ ਤੋਂ, ਨਾ ਪੈਸਾ ਨਾ ਧੇਲਾ, ਦੋ ਤਿੰਨ ਗੱਲਾਂ ਮੰਗ ਲਓ ਬਸ, ਵੀ ਸੱਚੇ ਪਾਤਸ਼ਾਹ ਸਾਨੂੰ ਉਮਰ ਬਖਸ਼ੀਂ, ਸਾਨੂੰ ਇੱਜ਼ਤ ਬਖਸ਼ੀਂ, ਸਾਨੂੰ ਅਕਲ ਬਖਸ਼ੀਂ। ਏਦੂੰ ਅਗਾਂਹ ਮੰਗਣ ਦੀ ਲੋੜ ਹੀ ਨਹੀਂ। ਰੁਪਈਆ ਟੇਕ ਕੇ ਲੱਖ ਨਾ ਮੰਗੋ। ਉਹ ਤੁਸੀਂ ਕਹੋ ਮਹਾਰਾਜ ਸਾਨੂੰ ਅਕਲ ਦੇ ਦੇ, ਇੱਜ਼ਤ ਦੇ ਦੇ, ਉਮਰ ਦੇ ਦੇ, ਅਸੀਂ ਆਪ ਹੀ ਬਣਾ ਲਾਂਗੇ। ਰੁਪਈਏ ਤਾਂ ਆਪਾਂ ਆਪ ਬਣਾ ਸਕਦੇ ਹਾਂ। ਮਹਾਰਾਜ ਤਾਂ ਆਪਾਂ ਨੂੰ ਅਕਲ ਦੇਵੇ, ਉਮਰ ਦੇ ਦੇਵੇ, ਇੱਜ਼ਤ ਦੇ ਦੇਵੇ, ਇੱਜ਼ਤ ਨਾ ਖਰਾਬ ਹੋਵੇ। ਤੇ ਪੈਸਾ ਤਾਂ ਬੰਦੇ ਦੇ ਹੱਥ 'ਚ, ਆਪਦੇ ਹੱਥ 'ਚ ਆ। ਜੇ ਹੁਣ ਆਪਾਂ ਕੋਈ ਕਰਨਾ ਹੀ ਨਹੀਂਗਾ ਤੇ ਫਿਰ ਪੈਸੇ ਕਾਹਦੇ ਬਣਨੇ ਆ? ਜਿੰਨੀ ਕੁ ਜੋਗਾ ਜਿਹੜਾ ਬੰਦਾ ਭੈਣ ਭਰਾ ਜਿੰਨਾ ਕੁ ਕੰਮ ਕਰੂਗਾ, ਓਨੇ ਕੁ ਪੈਸੇ ਬਣ ਜਾਣਗੇ। ਬਾਹਲੇ ਪੈਸੇ ਵੀ ਬਣਾ ਕੇ ਆਪਾਂ ਖਾਣੀ ਤਾਂ ਯਾਰ ਰੋਟੀ ਹੋਈ ਆ। ਛੱਡੋ ਇਹਨਾਂ ਚੀਜ਼ਾਂ ਨੂੰ, ਸਿਆਣੇ ਬਣ ਜਾਓ, ਆਪ ਹੀ ਬਣ ਜਾਓ। ਅੱਗੇ ਹੁਣ ਮੋਬਾਈਲਾਂ ਨਹੀਂ ਸੀਗੀਆਂ, ਹੁਣ ਮੋਬਾਈਲਾਂ ਬਿੰਦ 'ਚ ਹੀ ਆਹ ਗੱਲ ਹੋ ਗਈ, ਉਹ ਗੱਲ ਹੋ ਗਈ, ਮਾੜੀ ਮਾੜੀ ਗੱਲ ਦੀ ਗੱਲ ਬਣੀ ਜਾਂਦੀ ਆ। ਬਸ ਮੇਨ ਹੱਲ ਇਹ ਆ ਵੀ ਗੁਰੂ ਘਰੇ ਜਾਓ, ਗੁਰੂ ਘਰੇ ਜਾਓ, ਉੱਥੋਂ ਮਹਾਰਾਜ ਮੂਹਰੇ ਕਿਰਪਾ ਕਰੋ, ਕੁਛ ਨਾ ਮੰਗੋ ਮਹਾਰਾਜ ਤੋਂ, ਮਹਾਰਾਜ ਤੁਹਾਨੂੰ ਆਪੇ ਹੀ ਦਊਗਾ। ਬਸ ਉਮਰ ਮੰਗ ਲਓ, ਅਕਲ ਮੰਗ ਲਓ, ਇੱਜ਼ਤ ਮੰਗ ਲਓ, ਤਿੰਨੇ ਚੀਜ਼ਾਂ ਇੱਕ ਗੱਲ 'ਚ ਹੀ ਮੰਗੀਆਂ ਗਈਆਂ ਤੇ ਇੱਕ ਚੀਜ਼ ਹੀ ਮੰਗ ਲਓ ਬਸ, ਆਪੇ ਦਊ ਵਾਹਿਗੁਰੂ, ਸਭ ਦਾ ਭਲਾ ਕਰਦਾ ਉਹ ਸੱਚੇ ਪਾਤਸ਼ਾਹ। ਇਸ ਕਰਕੇ ਸਿਆਣੇ ਸੱਪਿਆਂ ਨੂੰ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਹਰੇਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਪਿਆ ਤੇ ਆਪਣਾ ਪੰਜਾਬ ਸੋਨੇ ਦੀ ਚਿੜੀ ਆ। ਝੂਠ ਬੋਲਣੇ ਛੱਡ ਦਿਓ, ਸੱਚ ਬੋਲੋ, ਚਾਹੇ ਧੌਣ ਵੱਢੀ ਜਾਵੇ, ਸੱਚ ਬੋਲੋ। ਤੇ ਜੇ ਬਈ ਆਪਾਂ ਹੀ ਆਪਦੇ ਬੱਚਿਆਂ ਨੂੰ ਵੀ ਕਹੀ ਜਾਂਦੇ ਝੂਠ ਬੋਲੋ, ਤੇ ਫੇਰ ਆਪਣਾ ਹੱਲ ਹੀ ਨਹੀਂ ਕੋਈ। ਕਿਸੇ ਨੂੰ ਆਪਾਂ ਕੀ ਮੱਤ ਦੇ ਦਿਆਂਗੇ ਜਦੋਂ ਆਪਣਾ ਆਪਦਾ ਘਰ, ਹਰੇਕ ਘਰ ਘਰ ਸੁਧਾਰ ਲਓ ਆਪੋ ਆਪਣਾ, ਚਾਹੇ ਮੇਰੀਆਂ ਭੈਣਾਂ, ਚਾਹੇ ਮੇਰੇ ਭਰਾ, ਚਾਹੇ ਮੇਰੇ ਬੱਚੇ, ਕੁਛ ਚਾਚੇ ਤਾਏ, ਕੁਛ ਵੀ ਲੱਗਦੇ ਆ, ਆਪੋ ਆਪਣੇ ਘਰ ਨੂੰ ਫਿੱਟ ਕਰ ਲਓ ਸਾਰੇ ਪਾਸਿਓਂ। ਕਮੀ ਨਾ ਛੱਡੋ ਕਿਸੇ ਕੰਮ 'ਚ ਵੀ ਆਹ ਗੱਲ 'ਚ ਕਮੀ ਆ ਯਾਰ, ਨਾ ਢਿੱਲ ਕਰੋ ਬਈ। ਪੈਸਾ ਵੀ ਪਰਮਾਤਮਾ ਦਊਗਾ, ਸਭ ਕੁਛ ਕਰੂਗਾ, ਨਾ ਤੁਹਾਨੂੰ ਕਿਤੇ ਜਾਣ ਦੀ ਲੋੜ ਆ ਸਿਆਣਿਆਂ ਸਿਊਣਿਆਂ ਦੇ ਜਾਂ ਹੋਰ ਕਿਤੇ। ਉਹ ਤਾਂ ਆਪੇ ਸਿਆਣੇ ਆ, ਜਦੋਂ ਥੋਥੋਂ 5, 10, 20 ਹਜ਼ਾਰ ਝਾੜ ਲਿਆ। ਦੇਖਾਂ ਵੀਡੀਓ ਬੜੀ ਲੰਮੀ ਨਾ ਹੋ ਜੇ ਮੁੜ ਕੇ, ਪਤਾ ਨਹੀਂ ਯਾਰ ਕੋਈ ਵੇਂਹਦਾ ਕਿ ਨਹੀਂ।
ਚਲੋ ਜੀ, ਨੈਕਸਟ ਵੀਡੀਓ 'ਚ ਮਿਲਦੇ ਆ। ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਬਾਈ ਗਲਤ ਨਾ ਇਹਦਾ ਮਤਲਬ ਕੱਢ ਲਵੇ। ਮੈਂ ਤਾਂ ਇੱਕ ਸਿਰਫ ਜਿੰਨੀ ਕੁ ਮੈਨੂੰ ਅਕਲ ਆ ਉਨੀ ਕੁ ਗੱਲ ਕਰੀ ਆ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਬੰਦਾ ਕਹੀ ਜਾਵੇ ਇਹਨੇ ਤਾਂ ਯਾਰ ਉਹ ਤੋਂ ਪੈਸੇ ਲੈ ਕੇ ਵੀਡੀਓ ਪਾਤੀ, ਉਹ ਪਾਤੀ। ਇਹੋ ਜਿਹੀ ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਗੀ। ਤੁਹਾਡੇ ਚਰਨਾਂ 'ਚ ਹੱਥ ਬੰਨ੍ਹੇ ਆ, ਛੋਟਾ ਭਰਾ ਸਮਝ ਕੇ ਜੇ ਕੋਈ ਗਲਤ ਵੀ ਬੋਲਿਆ ਗਿਆ ਹੋਵੇ ਮਾਫ ਕਰ ਦਿਓ। ਖਿਮਾ ਦੇ ਯਾਚਕ।